ਲਓ ਜੀ, ਆ ਗਈ ਚਰਨੋ, ਕਮਾਲ ਕਰਦੀ ਅੱਜ ਤਾਂ ਸਕੂਟਰੀ ਚਲਾ ਕੇ ਲੈ ਕੇ ਆਈ ਆ।
ਕਿਉਂ, ਮੈਨੂੰ ਆਉਂਦੀ ਨਹੀਂ ਸਕੂਟਰੀ?
ਆਉਂਦੀ ਤਾਂ ਹੈਗੀ ਸੀ, ਪਰ ਸਾਨੂੰ ਡਰ ਸੀ ਨਾ ਕਿਤੇ।
ਮੈਂ ਮਾਗਰ ਬਿਠਾ ਕੇ
Labho ਸੂਟ ਤੇ ਲੈ ਕੇ ਆਈ ਸਕੂਟਰੀ ਤੇ ਮਗਰ ਪਹਿਲਾਂ ਬਬਲੂ ਬਿਠਾ ਲਿਆ ਤੇ ਬਬਲੂ ਦਾ ਕਰ ਦੇਦਾ ਤੇ ਬੈਲੈਂਸ
ਮੈਂ ਮਾਗਰ ਬਿਠਾ ਕੇ ਨਹੀਂ ਕਿਸੇ ਨੂੰ।
ਹਾਂ, ਸਾਨੂੰ ਤਾਂ ਐ ਸੀ ਕਿਤੇ ਹਸਪਤਾਲ 'ਚ ਨਾ ਵਗ ਜੇ
ਹੀ ਬੈਲੈਂਸ।
ਵੀਰੇ, ਇਹਦਾ ਆਹ ਇੰਨਾ ਕਾਹਤੋਂ ਹਿੱਲਦਾ ਹੈ?
ਪਹਿਲਾਂ। ਇਹ ਹਿਲਦਾ ਨਹੀਂ, ਇਹ ਪਤਲੇ ਐਂ ਹੀ ਹੁੰਦਾਗਾ। ਤੁਸੀਂ ਪਹਿਲੇ ਵਾਰ ਚਲਾਈ ਨਾ ਸਕੂਟਰੀ, ਤਾਂ ਕਰਕੇ ਡਰ ਤਾਂ।
ਨਹੀਂ ਕਾਕੇ, ਮੇਰੀ ਸਕੂਟਰੀ ਤਾਂ ਨਹੀਂ ਆਇਆ ਹਿੱਲਦਾ ਹੈਗਾ, ਮੇਰੀ ਸਕੂਟਰੀ ਤਾਂ
ਹਾਂ, ਚਲਾਉਣੀ ਆਉਂਦੀ ਆ ਅਗਲੀ ਨੂੰ। ਹਾਂ
ਅਸੀਂ ਤਾਂ ਡਰ ਹੀ ਗਏ ਸੀ ਜਿਹਦੇ ਆਉਂਦੀ ਨਹੀਂਗੀ। ਪਤਾ ਕਿਉਂ?
ਨਾ ਹੁੰਦੀ ਆ।
ਸਾਨੂੰ ਤਾਂ ਐਂ ਵੀ ਕਿਤੇ ਹਸਪਤਾਲ 'ਚ ਨਾ ਵਗ ਜਾਓ।
ਮੈਂ ਮਾਗਰ ਬਿਠਾ ਕੇ ਕਿਸੇ ਨੂੰ ਚਲਾ ਨਹੀਂ ਸਕਦੀ ਕੱਲੀ, ਮੈਂ ਜਿੱਥੇ ਮਰਜ਼ੀ ਲੈ ਜਾ ਸਕੂਟਰੀ, ਕਿਉਂਕਿ ਹਜੇ ਵਜਨ ਖਿੱਚਣਾ ਸਿੱਖੀ ਨਹੀਂ ਨਾ।
ਕੱਲੀ। ਆਹ ਉਹ ਤਾਂ ਠੀਕ ਹੈ, ਸਕੂਟਰੀ ਨਹੀਂ ਖਿੱਚੀ, ਸਕੂਟਰੀ ਨਹੀਂ ਖਿੱਚ ਸਕਦੀ ਮਤਲਬ।
ਸਕੂਟਰੀ ਤਾਂ ਖਿੱਚ ਸਕਦੀ ਆ, ਬੰਦਾ ਨਹੀਂ ਖਿੱਚ ਸਕਦੀ ਮਗਰ ਬਿਠਾ ਕੇ।
ਚੱਲ ਬਾਈ।
ਹਾਂ, ਤੈਨੂੰ ਪਤਾ ਲੱਗ ਹੀ ਗਿਆ ਵੀ ਤੂੰ ਝੂਲ ਦੱਸਿਆ ਹੈ।
ਸਤਿ ਸ੍ਰੀ ਅਕਾਲ ਜੀ। ਹਾਂ, ਸਤਿ ਸ੍ਰੀ ਅਕਾਲ ਮੈਮ। ਹਾਂ, ਤੁਸੀਂ ਕਿੱਥੋਂ?
ਮੈਂ ਮਿੰਦੋ।
ਮਿੰਦੋ, ਮਿੰਦੋ ਕਿੱਥੋਂ? ਹਾਂ,
ਸਿਟੀ ਸੰਗਰੂਰ ਤੋਂ।
ਸਿਟੀ 'ਚ ਤੁਸੀਂ ਕੀ ਕਰਨ ਗਏ ਸੀਗੇ ਜੀ? ਮੈਂ ਪੁੱਛਿਆ ਹੀ ਆ ਜੀ, ਸਿਟੀ 'ਚ ਕੀ ਕਰ?
ਸਾਲੀਏ, ਮੈਂ ਵਿਆਹੁਲੀ ਆਈ ਸੀ, ਮੇਰੇ ਸਹੁਰੇ ਨੇ ਸਿਟੀ ਸੰਗਰੂਰ।
ਫਿਰ ਇਹ ਉਦੋਂ ਦੀ ਅਕਸਰ ਮਾਰੀ ਜਾਂਦੀ ਆ ਪੜੀਏ।
ਸਿਟੀ ਸੰਗਰੂਰ ਆ ਨਾ, ਇਹ ਸੀਟੀਆਂ ਮਾਰਦੀ ਹੁੰਦੀ ਹੈ।
ਅੱਛਾ, ਸੀਟੀਆਂ ਮਾਰਦੀ ਹੁੰਦੀ ਆ। ਅੱਛਾ, ਮੈਨੂੰ ਨੀ ਦੇਖ ਭੈਣੇ ਪਤਾ ਸੀ ਵੀ ਤੂੰ ਸੀਟੀਆਂ ਵੀ ਮਾਰ ਲੈਂਦੀ ਆ। ਹੈਂ।
ਹਾਂ,
ਮਾਰ ਕੇ ਦਿਖਾ ਦੇ ਇੱਕ ਅੱਧੀ।
ਮੈਂ ਸੀਟੀ ਲੈ ਕੇ ਆਉਂਗੀ, ਫੇਰ ਮਾਰੂੰਗੀ ਪੱਕਾ।
ਅੱਛਾ, ਦੂਜੀ ਸੀਟੀ ਰੱਖਦੀ ਆ।
ਹਾਂ, ਰਬੜ ਦੀ।
ਹਾਂ, ਬੇਬੇ ਨੂੰ ਪਤਾ, ਬੇਬੇ ਨੇ ਲੈ ਕੇ ਦਿੱਤੇ ਸੀ ਦੋ ਮੈਨੂੰ।
ਅੰਬੋ, ਮੈਨੂੰ ਪਤਾ ਹੀ ਨਹੀਂ ਸੀ। ਹਾਂ, ਅੱਛਾ ਅੱਛਾ, ਮੈਂ ਐਂ ਕਹਿੰਦੀ ਤੈਨੂੰ, ਤੂੰ ਸਿੱਧਾ ਪਹਿਲਾਂ ਹੀ ਪੰਜਾਬੀ ਚ ਆ ਜਾਂਦੀ, ਉਵੇਂ ਅੰਗਰੇਜ਼ੀ ਮਾਰੀ ਜਾਂਦੀ ਜਦ ਤੈਨੂੰ ਆਉਂਦੀ ਨਹੀਂ ਪੜੀਏ।
ਕਾਹਨੂੰ, ਇੱਕ ਦਿਨ ਮੈਂ ਸੀਟੀ ਮਾਰ ਰਹੀ ਸੀ, ਸੀਟੀ ਮਾਰਦੀ ਮਾਰਦੀ ਉਹ ਸੀਟੀ ਕਿਤੇ ਉੱਤੇ ਟੁੱਟੀ ਹੋਈ ਸੀ, ਉਹਦੇ ਵਿੱਚ ਜਾ ਕੇ ਹਿੜਕ ਫਸ ਗਈ, ਸੀਟੀ ਤਾਂ ਵੱਜੀ ਹੋਈ ਨਹੀਂ।
ਹਾਏ ਵੇ ਬੂਏ, ਮਰ ਜਾ ਕਮਲਾ ਟੱਬਰ। ਆਏ ਕੌਣ ਸੀਟੀਆਂ ਮਾਰਦਾ ਹੁੰਦਾ?
ਇੱਕ ਵਾਰੀ ਇਹਨੇ ਸੀਟੀ ਲੈ ਲਈ, ਹੈਂ, ਸੀਟੀ ਕੀ ਕਰਿਆ ਇਹਨੇ, ਬੱਸ 'ਚ ਵਜਾਤੀ, ਡਰਾਈਵਰ ਨੇ ਬੱਸ ਰੋਕ ਲਈ।
ਉਹ ਤੁਹਾਡਾ
ਮਿੰਦੋ ਦੇ ਪਈ ਚਿੱਤਰ ਵੀ ਇਹ ਸੀਟੀ ਵਜਾਈ ਗਈ ਨੇ।
ਹਾਏ ਕੁੱਟ ਪਈ। ਉਹ ਮੈਂ ਮਰ ਜਾ, ਆਏ ਵੀ ਹੋ ਜਾਂਦੀ ਆ।
ਹੋਰ ਇਹੀ ਜੀ ਬਣੀ ਪਈ ਮੇਰੇ ਨਾਲ ਤਾਂ, ਮੇਰੀ ਤਾਂ ਸੀਟੀ ਦੇ ਵਿੱਚ ਹਿੜਕ ਫਸ ਗਈ।
ਬੂਵੇ, ਹਾਏ, ਸੀਟੀ ਚ ਹੜਕ ਫਸ ਗਈ, ਫਿਰ ਸੀਟੀ ਵੱਜੀ ਨਹੀਂ।
ਹਾਂ, ਵੱਜੀ ਨਹੀਂ, ਉਹ ਟੁੱਟੀ ਹੋਈ ਸੀ ਨਾ ਉੱਪਰੋਂ।
ਮੈਨੂੰ ਤਾਂ ਸਮਝ ਨਹੀਂ ਆਈ ਵੀ ਸੀਟੀ ਚ ਹੜਕ ਕਿਵੇਂ ਆ ਗਈ। ਤੇਰੇ ਮੂੰਹ 'ਚ ਪਹਿਲਾਂ ਹੜਕ ਸੀਗੀ? ਅੱਛਾ ਅੱਛਾ
ਜਿਹੜੀ ਸੀਟੀ ਦੇ ਵਿੱਚ ਹਿੜਕ ਹੁੰਦੀ ਆ, ਉਹ ਸੀਟੀ ਟੁੱਟੀ ਹੋਈ ਸੀ, ਹਿੜਕ ਜਾ ਕੇ ਉਹਦੇ ਵਿੱਚ ਫਸ ਗਈ।
ਅੱਛਾ, ਹਾਂ, ਹੋ ਗਈ ਗੱਲ, ਐ ਐਕਸੀਡੈਂਟ ਹੋ ਗਿਆ। ਠੀਕ ਆ, ਚੱਲ ਕੋਈ ਨੀ, ਚੱਲ ਬਸ ਬੰਦ ਕਰੋ।
ਹਾਂ, ਐ ਬਣੀ।
ਪਕਾਈ ਮਾਰਨ ਤੇ ਮਾਰ ਲਈ 2 ਮਿੰਟ।
ਫੜ। ਹਾਂ, ਪਹਿਲਾਂ ਮੈਨੂੰ ਤੂੰ ਐਂ ਦੱਸ, ਜਦੋਂ ਸਿਟੀ ਦੇ ਵਿੱਚ, ਸਿਟੀ ਦੇ ਇਹਨੂੰ ਪਤਾ ਨਹੀਂ ਹੈਗਾ ਵੀ ਸਿਟੀ ਦੇ ਵਿੱਚ ਹਿੜਕ ਹੁੰਦੀ ਆ।
ਹਾਂ,
ਹਾਂ, ਹਿੜਕ ਹੁੰਦੀ ਆ ਬੇਰ ਦੀ ਉਹਦੇ ਵਿੱਚ।
ਬੇਰ ਦੀ ਹਿੜਕ ਹੁੰਦੀ ਆ ਉਹਦੇ ਵਿੱਚ।
ਉਹ ਤਾਂ ਮੈਨੂੰ ਵੀ ਪਤਾ, ਜਾਣ ਕੇ ਕਹਿੰਦੀ।
ਕਿਉਂ ਬਈ, ਐਂ ਤਾਂ ਬੰਦਾ ਜਾਣ ਕੇ ਕਹਿ ਹੀ ਨਹੀਂ ਸਕਦਾ।
ਲੈ,
ਕਿਉਂ ਨਹੀਂ ਕਹਿ ਸਕਦਾ?
ਨਹੀਂ ਕਹਿ ਸਕਦਾ।
ਮੈਂ ਕਹਿੰਦੀ ਆ।
ਤੁਸੀਂ ਮੈਨੂੰ ਚਾਰਜ ਦੇ ਦਿਓ ਕੋਈ ਸੀ ਟਾਈਪ ਚਾਰਜ।
ਇਹਦੇ ਕੋਲ ਆ।
ਤੈਨੂੰ ਫੜਾਇਆ
ਉਹ ਵਿਆਹ ਉਹਦੇ ਸਾਹਮਣੇ ਕੱਪੜੇ ਧੋਣ ਵਾਲੀ ਮਸ਼ੀਨ ਤੇ।
ਆਈ ਸੁੱਟਿਆ ਹੀ ਦੇਖੀ ਚਾਰਜਰ।
ਮੈਂ ਕਦੋਂ ਸੁੱਟ ਗਈ ਆ? ਪਿਆ ਉੱਥੇ।
ਫੋਨ ਚਾਰਜ ਕਿਹਨੇ ਲਾਇਆ ਸੀ ਫੋਨ?
ਸਿੱਟਣ ਦਾ ਮਤਲਬ ਨਹੀਂ ਉਹ ਸਿੱਟਿਆ।
ਹਾਂ, ਉਹ ਤਾਂ ਪਿਆ ਮਸ਼ੀਨ ਤੇ, ਇੱਜ਼ਤ ਨਾਲ ਦੇਖ ਰੱਖਿਆ ਹੋਇਆ। ਉਹਦੇ ਜਿੰਦਰ ਨੇ ਚੱਕਿਆ।
ਇੱਜ਼ਤ ਨਾਲ ਜੇ ਕਿਸੇ ਪਾਸੇ ਹੋਰ ਵਗ ਜਾਂਦਾ ਇੱਜ਼ਤ ਨਾਲ, ਉਹ ਤਾਂ ਚੱਲ ਮੇਰਾ ਹਸਬੈਂਡ ਸਿਆਣਾ ਸੀ ਜਿਹਨੇ ਚੱਕ ਲਿਆ ਕੇ।
ਹੋਰ ਜਿੰਦਰ ਕੋਲ ਗਿਆ ਉਹਦੇ।
ਜਿੰਦਰ, ਮੇਰੀ ਗੱਲ ਸੁਣ।
ਆ ਮੇਰਾ ਹਸਬੈਂਡ ਸਿਆਣਾ ਹੋ ਗਿਆ।
ਬੇਬੇ, ਬਲੌਗ ਚੱਲ ਰਿਹਾ।
ਮੇਰਾ ਹਸਬੈਂਡ ਸਿਆਣਾ ਹੋ ਗਿਆ ਅੰਬ।
ਬੇਬੇ, ਬੋਲ।
बुलाओ, क्या बुलाना है हमको?
ਬੋਲ। ਬੇਬੇ, ਤੂੰ ਮੈਨੂੰ ਐਂ ਦੱਸ, ਤੂੰ ਥ੍ਰੈਡਿੰਗ ਕਿੱਥੋਂ ਕਰਾਈ ਹੈ? ਥ੍ਰੈਡਿੰਗ ਕਿੱਥੋਂ ਕਰਾਈ ਹੈ?
ਜਿੱਥੇ ਤੁਸੀਂ ਕਰਾਉਂਦੇ ਸਲੂਨ ਚ।
ਤੂੰ ਬੇਬੇ, ਤੈਨੂੰ ਪਤਾ ਕਮੈਂਟ ਆਉਂਦੇ ਨੇ, ਕਹਿੰਦੇ ਬੇਬੇ ਦੀ ਥ੍ਰੈਡਿੰਗ ਕਿੰਨੀ ਸੋਹਣੀ ਹੈ।
ਮੈਨੂੰ ਆਏ ਸੀ, ਮਾਮਾ ਧਰਮਰਾਜ ਨੂੰ ਜਾ ਕੇ ਤਾਂ ਕਹਿ ਦੂੰਗੀ ਵੀ ਹਾਂ, ਕਦੇ ਮੈਂ ਵੀ ਇੱਥੋਂ ਆ
ਬੇਬੇ ਮੱਖਣ ਲਾਈ ਜਾਂਦੀ ਐ। ਨੀ ਬੇਬੇ।
ਕਿੱਥੇ ਫੋਨ ਪਿਆ?
ਕਟਾਈਆਂ ਸੀ।
ਬੇਬੇ, ਵੀ ਮੈਂ ਵੀ ਸੇਲੀਆਂ ਕਢਾਈਆਂ ਸੀ।
ਹਾਂ ਬੇਬੇ, ਸੋਹਣੀ ਲੱਗ ਰਹੀ ਹੈ ਤੂੰ ਅੱਜ।
ਅੱਛਾ,
ਸੋਹਣੀ ਲੱਗ ਰਹੀ ਹੈ ਸੱਚੀ, ਬਹੁਤ ਸੋਹਣੀਆਂ ਲੱਗਦੀਆਂ ਨੇ।
ਮੈਨੂੰ ਕਾਹਨੂੰ ਐ ਪੁੱਤ?
ਇਹ ਤਾਂ ਠੀਕ ਹੈ।
ਦੇਖ ਬੇਬੇ ਮੱਖਣ ਲਾਉਂਦੀ ਆ, ਮੱਖਣ ਲਾਉਂਦੀ ਆ।
ਇਹ ਤੂੰ ਟਿਕ ਜਾ, ਇਹ ਤੂੰ 2 ਮਿੰਟ ਚੁੱਪ ਕਰ।
ਦੇਖ ਤਾਂ ਸਹੀ।
ਮੱਖਣ ਤਾਂ ਊਂ ਨੀ ਜੁੜਿਆ ਸੁੱਖ ਨਾਲ ਆ, ਇੱਥੇ ਮੱਖਣ ਕਾਸ ਨੂੰ ਲਾਉਣਾ ਸੀਗਾ।
ਅਸੀਂ ਤਾਂ ਸੈਂਡਵਿਚ ਤੇ ਉੱਤੇ ਬ੍ਰੈਡ ਤੇ ਲਾ ਕੇ ਖਾਂਦੇ ਹੁੰਦੇ।
ਬ੍ਰੈਡ ਤੇ ਲਾ ਕੇ ਖਾਂਦੇ ਹੁੰਦੇ ਅਸੀਂ ਤਾਂ, ਮੱਖਣ ਲਾਉਂਦੇ ਨੀ ਹੁੰਦੇ ਐ ਬੇਇੱਜ਼ਤੀ ਕਰਨ ਨੂੰ ਬੰਦਿਆਂ ਤੇ ਮੱਖਣ ਵਾਧੂ।
ਹਾਂ ਬੇਬੇ, ਤੈਨੂੰ ਮੈਂ ਮੱਖਣ ਲਾਇਆ।
ਦੋਸਤੋ, ਸਵੇਰੇ ਸਵੇਰੇ ਕੰਮ ਕਰਦਾ ਜਦੋਂ ਹੋਏਗਾ ਹੋਏਗਾ, ਇਧਰ ਕੰਮ ਚੱਲੀ ਜਾਂਦਾ ਜੀ।
ਪ੍ਰੋਪਰ ਚੱਲ ਰਿਹਾ ਪੂਰਾ। ਤਿੰਨ ਖਾ ਲਈਆਂ ਰੋਟੀਆਂ।
ਪਲੇਟ ਨੰਬਰ ਤੀਜੀ, ਰੋਟੀਆਂ 8।
ਹਾਏ, ਤਿੰਨ ਖਾਧੀਆਂ ਨੇ, ਤਿੰਨ ਰੋਟੀਆਂ ਚੌਲ।
ਹਾਂ, ਤੈਨੂੰ ਤਾਂ ਮੇਰੇ ਨਾਲ ਹੋ ਟੇਸਟ ਟੇਸਟ ਜੀ ਖਾ ਗਈ।
ਨਹੀਂ ਬਈ, ਨਾਲੇ ਤੁਸੀਂ ਕਹਿੰਦੇ ਹੁੰਦੇ ਵੀ ਕੰਮ ਜਲਦੀ ਸ਼ੁਰੂ ਕਰਨਾ ਚਾਹੀਦਾ ਹੈ। 11:30 ਵੱਜ ਗਿਆ ਜੇ ਆਪਾਂ ਕੰਮ ਸ਼ੁਰੂ ਕਿਉਂ ਨਹੀਂ ਕਰ ਰਹੇ?
ਉਹ ਤੁਹਾਡੀ ਮਰਜ਼ੀ, ਮੈਂ ਤਾਂ 9:30 ਵਜੇ ਦੀ ਆਈ ਹੋਈ ਆ।
ਰਾਤ ਨੂੰ।
9:30 ਵਜੇ ਮੇਰੀ ਬੱਸ ਲਹਿਰੇ ਪਹੁੰਚ ਜਾਂਦੀ ਹੁੰਦੀ ਆ, ਆਪਾਂ 9:30 ਵਜੇ ਦੇ ਆਏ ਹੋਏ ਆ।
ਤੁਸੀਂ ਐ ਲਾ ਲਓ ਬਾਈ, 9:30 ਵਜੇ ਇਹ ਪਹੁੰਚੀ ਸੀ, 10:30 ਵੱਜ ਗਏ, 10:30, ਇੱਕ ਘੰਟਾ ਤਕਰੀਬਨ ਇਹਦਾ ਖਾਣਾ ਚੱਲਦੇ ਨੂੰ ਹੋ ਗਿਆ, ਉਹ ਨਹੀਂ ਲਿਬੜਿਆ।
ਨਹੀਂ ਨਿਬੜਿਆ ਤੁਸੀਂ।
ਪਰੌਂਠਾ ਦਾ ਮਾਂ ਜੀ ਦੀ ਪੇੜਾ ਕਰਕੇ ਐਂ ਘਰ ਦੇ ਯਾਰ ਤੇ ਸਿੱਧਾ ਹੁੰਦਾ।
ਨਾ ਗੱਲ ਸੁਣ ਵੀ ਮੇਰੀ ਇੱਕ ਮਿੰਟ ਧਿਆਨ ਨਾਲ।
ਹਾਂ,
ਤੂੰ ਹੁਣ ਤੂੰ ਮਰੀ ਜਾਂਦਾ ਪੰਚ, ਉਧਰੋਂ ਡਾਇਲੋਗਾਂ ਵੇਲੇ ਪਤਾ ਕਿੰਨਾ ਜ਼ੋਰ ਲੱਗੂਗਾ।
ਤੇ
ਇੱਕ ਘੰਟੇ 'ਚ ਹੀ ਸਾਰਾ ਕੰਮ ਵੱਢ ਕੇ ਸਿੱਟ ਦੇਣਾ, ਕਿਉਂ ਬਾਈ?
ਹਾਂ, ਪਰ ਐਕਟਿੰਗ ਦੇ ਪੱਖੋਂ ਇਹਦੇ ਚ ਕੋਈ ਕਮੀ ਨਹੀਂ, ਐਕਟਿੰਗ ਲਾਉਂਦੀ ਹੈ ਸਿਰਾ ਕੁੜੀ ਇਹਦੇ ਵਿੱਚ ਕੋਈ, ਪਰ ਜਿਹੜਾ ਖਾਣ ਵਾਲਾ ਮਸਲਾ ਹੈ ਉਹ 'ਚ ਵੀ ਸਿਰੇ ਹੀ ਲਾਉਂਦੀ ਹੈ। ਤੀਜੀ ਪਲੇਟ ਤੇ ਵੀ ਚੌਲਾਂ ਦੀ ਚੱਲਦੀ ਹੈ।
ਆਹੋ, ਅੱਛਾ, ਹੁਣ ਤੈਨੂੰ ਤੇਰਾ ਮਤਲਬ ਇਹ ਹੈ ਵੀ ਕੰਮ ਵੇਲੇ ਜ਼ੋਰ ਲਾਏ।
ਤੇਰੇ ਘਰ ਦਾ ਕੰਜਰਾ, ਤੇਰੇ ਘਰ ਦਾ ਤਾਂ ਖਾਦਾ ਨਹੀਂ, ਕਾਲੇ ਮੂੰਹ ਵਾਲਾ। ਮੇਰੀ ਭੂਆ ਦਾ ਘਰ ਦਾ ਖਾਧੀ, ਜਿੰਨਾ ਮਰਜ਼ੀ ਖਾਵਾਂ।
ਲੈ ਲਿਆ ਕੇ ਤਾਂ ਮੈਂ ਹੀ ਦਿੱਤੇ ਲੈ ਚੌਲੇ।
ਕੀ ਤੇ ਮੂੰਹ ਮਰੀ ਜਾਂਦਾ ਪਕਾਈ। ਬੂਆ ਚੌਲ ਇਹਨੇ ਲੈ ਕੇ ਦਿੱਤੇ ਆ,
ਹੋਰ ਹੁਣ
ਕਾਲੇ ਮੂੰਹ ਵਾਲੇ ਨੇ ਚੌਲ ਲਿਆ ਦਿੱਤੀ।
ਮੈਂ ਲਿਆ ਕੇ ਦਿੱਤੇ ਲੈ ਬਾਈ ਚੌਲ ਵੀ ਤੇਰੇ,
ਕਿਹੜੇ ਮੂੰਹ ਵਾਲੇ ਨੇ ਬਾਈ?
ਕਾਲੇ ਮੂੰਹ ਵਾਲੇ।
ਨਾ ਬਾਈ, ਐ ਨਾ ਕਹੋ।
ਚੌਲ ਵੀ ਆਪਣੇ।
ਦੇਖਿਓ ਦੋਸਤੋ, ਅੰਦਰ ਨਾ ਹਨੇਰਾ ਹੈ, ਹਨੇਰੇ ਕਰਕੇ ਮੇਰਾ ਵੀਰ ਐ ਆ ਰਿਹਾ ਹੈ ਤੇ ਉਹ ਘੈਂਟ ਲੱਗਦਾ ਹੈਗਾ।
ਲਾਈਟ ਪਾਓ ਓਏ, ਆ ਦੇਖ, ਵਾਓ,
ਖੜ ਜਾ ਇੱਕ ਮਿੰਟ, ਦੇਖਿਓ, ਉਹ ਤਾਂ ਠੀਕ ਹੈ।
ਮਣੀ ਲਾਈਟ ਲਾਓ, ਫਲੈਸ਼ ਲਾ ਮੇਰੀ।
ਆ ਲੈ, ਦਿਨ ਚ ਫਲੈਸ਼ਾਂ ਨਾਲ ਦਿਖਦਾ ਹੈ, ਲਾ ਫਲੈਸ਼ਾਂ ਲਾ ਲਾ ਕੇ ਦਿਖਦਾ।
ਓਏ ਓ ਬੇਬੇ, ਕਮਰਾ ਬੰਦ ਹੈਗਾ ਚਾਰੇ ਪਾਸੋਂ, ਇਹ ਅੰਦਰ ਗਰਾਊਂਡ, ਅੰਡਰਗਰਾਉਂਡ ਕਮਰਾ ਹੈਗਾ, ਤਾਂ ਕਰਕੇ ਨੇਰ ਖਾਨਾ ਉਰੇ ਗੁਫਾ ਹੈ ਉਰੇ ਜਪਨਾ ਵਾਲੇ ਬਾਬੇ ਦੀ।
ਜਦੋਂ ਰਾਤ ਨੂੰ ਤਾਂ ਮੇਰੇ ਤੇ ਦੰਦ ਹੀ ਚਮਕਦੇ। ਹਨਾ ਕੁੱਲੀ ਪੱਗ ਬੰਨ ਆ। ਜਪਨਾਮ, ਤੈਨੂੰ ਪਤਾ ਜਪਨਾਮ ਵਾਲਾ ਮੇਰਾ ਬਲੌਗ ਬਹੁਤ ਸੋਹਣਾ ਚੱਲ ਪਿਆ।
ਅੱਛਾ ਬਾਈ,
ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਹੁਣ ਮੈਂ ਨਵਾਂ ਬਲੌਗ ਪਾਉਂਗੀ ਉਹ ਵੀ ਐਂ ਚਲਾਈਓ ਚੰਗਾ।
ਠੀਕ ਹੈ ਜੀ। ਤੇ ਧੱਕਾ ਲਾ ਕੇ ਚਲਾਉਣਗੇ ਬਾਈ, ਧੱਕਾ ਲਾ ਦਿਓ ਚੰਗਾ ਸਾਰੇ ਜਣੇ, ਸ਼ੇਰ ਵਾਲਾ।
ਕਿੱਥੇ ਪਹੁੰਚੀ ਆਪਣੀ ਵੀਡੀਓ?
ਬੋਲ ਪਾ ਕੁਛ। ਉਹਨੇ ਤੇਰਾ ਕਦੇ ਕਰਿਆ ਸੀ।
ਤੇ ਬਾਬਿਓ ਬਾਈ ਬਹੁਤ ਸੋਹਣੇ ਤੇ ਬਹੁਤ ਪਿਆਰੀ ਕਮੇਡੀ ਨਾਲ ਇਹ ਬਲੌਗ ਬਣਾਉਂਦੀ ਆ ਕੁੜੀ। ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਨੇਰੀਆਂ ਠਾ ਦੋ ਸ਼ੇਅਰ ਵਾਲੀਆਂ। ਤੇ ਬਸ ਐਂ ਪਤਾ ਲੱਗੇ ਵੀ ਇਹਦਾ ਮੋਨੋਟੋਨੋ ਜੀ ਟਾਈਪ ਹੁੰਦੇ ਨੇ ਜਿਹੜੇ ਸਾਰੇ ਛੇਤੀ ਹੋ ਜੇ ਮਤਲਬ। ਠੀਕ ਹੈ ਜੀ।
ਵੀਡੀਓ ਬਣਾਇਆ ਕਰਾਂਗੇ ਸੋਹਣੇ ਸੋਹਣੇ।
ਹਾਂ, ਵੀਡੀਓ ਬਣਾਇਆ ਕਰਾਂਗੇ ਫਿਰ ਕਮੇਡਾ ਸਾਰਾ ਤਗੜਾ ਪ੍ਰੋਜੈਕਟ ਕਮੇਡੇ ਵਾਲਾ।
ਇਹ ਕੀ ਹੈ ਬਾਈ?
ਕਾਲੀ ਮਿਰਚ।
ਮਿਰਚ ਹੈ। ਮੈਂ ਤਾਂ ਆਖਿਆ ਕਿਤੇ ਬਾਈ ਕੰਮ ਦੂਜਾ ਬਣ ਗਿਆ।
ਕਾਲੀ ਮਿਰਚ ਨਹੀਂ ਵਧੀਆ ਲੱਗਦੀ।